ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਗੁਰਦੁਆਰਾ ਸਰੋਵਰ ਸਾਹਿਬ ਵਿਖੇ ਫੇਰ ਬੱਚਿਆਂ ਦੀਆਂ ਕਲਾਸਾਂ ਵੀ ਸਟਾਰਟ ਹੋ ਗਈਆਂ, ਕਿਉਂਕਿ ਪਹਿਲਾਂ ਗਰਮੀ ਬਹੁਤ ਜ਼ਿਆਦਾ ਸੀ ਤੇ ਹੁਣ ਦੁਬਾਰਾ ਬਈ ਪ੍ਰੈਕਟਿਸ ਗੱਤਕੇ ਦੀ ਸਟਾਰਟ ਆ ਤੇ ਵੱਧ ਤੋਂ ਵੱਧ ਬੱਚੇ ਜ਼ਰੂਰ ਆਇਆ ਕਰੋ। ਤੇ ਅੱਜ ਆ ਕਾਫੀ ਬੱਚੇ ਆਏ ਆ ਵੈਸੇ, ਤੇ ਪ੍ਰੈਕਟਿਸ ਚੱਲ ਰਹੀ ਆ ਬਈ। ਗੱਤਕੇ ਦੀਆਂ ਕਲਾਸਾਂ ਹੁਣ ਹਰ ਰੋਜ਼ ਲੱਗਿਆ ਕਰਨਗੀਆਂ ਤੇ ਜ਼ਰੂਰ ਤੁਸੀਂ ਗੁਰਦੁਆਰਾ ਸਰੋਵਰ ਸਾਹਿਬ ਤੇ ਆਪਣੇ ਬੱਚਿਆਂ ਨੂੰ ਜ਼ਰੂਰ ਭੇਜਿਆ ਕਰੋ ਤੇ ਜਿਹੜੇ ਬੱਚੇ ਵੀਡੀਓ ਦੇਖਦੇ ਆ, ਜ਼ਰੂਰ ਆਇਆ ਕਰੋ ਬਈ ਗੁਰੂ ਘਰ ਸ਼ਾਮ ਨੂੰ। ਆਹ ਦੇਖੋ, ਜਿਹੜੇ ਪਹਿਲੇ ਬੱਚੇ ਕਾਫੀ ਆਉਂਦੇ ਸੀ ਤੇ ਉਹਨਾਂ ਦੇ ਵਿੱਚੋਂ ਕੁਝ ਬੱਚੇ ਘੱਟ ਆ ਵੈਸੇ ਅੱਜ। ਆਹ ਤੁਸੀਂ ਦੇਖ ਸਕਦੇ ਹੋ। ਚਲੋ ਬਈ। ਜਰੂਰ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਓ। ਤੇ ਇੱਧਰ ਬੱਚੇ ਕਾਫੀ ਆ ਵੈਸੇ, ਪਰ ਹੋਰ ਬੱਚੇ ਜਰੂਰ ਵੱਧ ਤੋਂ ਵੱਧ ਆਇਆ ਕਰੋ। ਚੱਲ ਵੀ ਚੰਗੀ ਸਿੰਘ। ਚਲੋ ਵੀ ਚਲੋ ਸਿੰਘੋ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਓਏ ਚੱਲ ਕੋਈ ਨਹੀਂ, ਚਲੋ, ਚਲੋ, ਚਲੋ। ਚਲੋ ਬਈ ਚਲੋ। ਲਓ ਜੀ, ਜਰੂਰ ਸਾਰੇ ਬੱਚੇ ਆਇਆ ਕਰੋ ਹੁਣ। ਤੇ ਪਹਿਲਾਂ ਗਰਮੀ ਕਰਕੇ ਕਲਾਸਾਂ ਬੰਦ ਹੋ ਗਈਆਂ ਸੀ, ਬੱਚੇ ਆਉਣੋਂ ਹਟ ਗਏ ਸੀ ਤੇ ਹੁਣ ਬੱਚੇ ਫੇਰ ਆਉਣ ਲੱਗ ਪਏ ਆ। ਤੇ ਹੁਣ ਵੱਧ ਤੋਂ ਵੱਧ ਤੁਸੀਂ ਜਰੂਰ ਆਇਆ ਕਰੋ ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ। ਪਿੰਡ ਭਲੂਰ ਗੁਰਦੁਆਰਾ ਸਰੋਵਰ ਸਾਹਿਬ ਵਿਖੇ ਗੱਤਕੇ ਦੀਆਂ ਕਲਾਸਾਂ ਹਰ ਰੋਜ਼ ਸ਼ਾਮ ਨੂੰ ਲੱਗਦੀਆਂ ਜੀ, ਤੇ ਜਰੂਰ ਆਪਣੇ ਬੱਚਿਆਂ ਨੂੰ ਭੇਜਿਆ ਕਰੋ। ਅਕਾਲ ਜੀ, ਅਕਾਲ। ਚਲੋ ਵਿਖਾਓ ਯਾਰ। ਲੈ, ਚੱਲ ਕੋਈ ਨਹੀਂ। ਹੈਲੋ। ਹਾਂ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਠੀਕ ਹੋ? ਚਲੋ ਜੀ ਚਲੋ, ਦਿਖਾਓ ਯਾਰ ਫਿਰ। ਚੱਲ ਵੀ ਚੱਲ, ਚੱਲ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਲ ਹੁਣ ਦੇਖਦੇ ਆ। ਚੱਲ। ਇਹ ਚੱਲ ਆ ਤੇਰੀ। ਚੱਲ ਕੋਈ ਨਹੀਂ। ਚਲੋ ਵੀ ਚਲੋ ਸਿੰਘੋ।
ਉਸ ਜੋਧੇ ਨੂੰ ਫੜਨ ਲਈ ਹੋਏ ਬੜੇ ਉਪਰਾਲੇ ਨੀ, ਆਪਣੀ ਮਿਹਰ ਨਾਲ ਰੱਖਿਆ ਉਸ ਨੂੰ ਬਾਜਾਂ ਵਾਲੇ ਨੇ, ਆਪਣੀ ਮਿਹਰ ਨਾਲ ਰੱਖਿਆ ਉਸ ਨੂੰ ਕਲਗੀਆਂ ਵਾਲੇ ਨੇ। ਉਹ ਬਾਜਾਂ ਵਾਲਾ ਗੁੱਡੀ ਉਹਦੀ ਚੜ੍ਹਾਈ ਜਾਂਦਾ ਹੈ, ਸੱਤ ਖਾਲਸਾ ਬ੍ਰਹਮ ਦਾ ਧੁੰਮਾ ਪਾਈ ਜਾਂਦਾ ਹੈ, ਸੱਤ ਖਾਲਸਾ ਬ੍ਰਹਮ ਦਾ ਧੁੰਮਾ ਪਾਈ ਜਾਂਦਾ ਹੈ। ਉਸ ਜੋਧੇ ਨੂੰ ਫੜਨ ਲਈ ਹੋਏ ਬੜੇ ਉਪਰਾਲੇ ਨੀ, ਆਪਣੀ ਮਿਹਰ ਨਾਲ ਰੱਖਿਆ ਉਸ ਨੂੰ ਬਾਜਾਂ ਵਾਲੇ ਨੇ, ਆਪਣੀ ਮਿਹਰ ਨਾਲ ਰੱਖਿਆ ਉਸ ਨੂੰ ਕਲਗੀਆਂ ਵਾਲੇ ਨੇ। ਉਹ ਬਾਜਾਂ ਵਾਲਾ ਗੁੱਡੀ ਉਹਦੀ ਚੜ੍ਹਾਈ ਜਾਂਦਾ ਹੈ, ਸੱਤ ਖਾਲਸਾ ਬ੍ਰਹਮ ਦਾ ਧੁੰਮਾ ਪਾਈ ਜਾਂਦਾ ਤਦ ਖਾਲਸਾ ਬ੍ਰਹਮ ਗੰਮਾ ਪਾਈ ਜਾਂਦਾ ਹੈ।
ਸਤਿ ਸ੍ਰੀ ਅਕਾਲ।
ਸਾਚਾ ਸੱਚੇ ਸੱਚ ਹੋਈਏ, ਜੇ ਸੱਚ ਲਿਖ ਵਾਰ, ਚੁੱਪੀ ਚੁੱਪ ਨਾ ਹੋਈਏ, ਲਾਏ ਰਹਾ ਲਿਵ ਤਾਰ। ਭੁੱਖੇ ਭੁੱਖ ਨ ਉਤਰੀ, ਜੇ ਬੰਨਾ ਪੁਰੀਆਂ ਭਾਰ। ਸਹਿ ਸਿਆਣਪ ਲੱਖ ਹੋਣ ਤਾਂ ਇੱਕ ਨਾ ਚੱਲੇ ਨਾਲ। ਜੇ ਸਚਿਆਰਾ ਹੋਈਏ ਕਿ ਪੂਰੇ ਟੁੱਟੇ ਪਾਲ, ਹੁਕਮ ਰਜਾਈ ਚੱਲਣਾ ਨਾਨਕ ਵੀ ਹੈ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਖੁਸ਼ੀਆਂ ਤੇ ਲਾਗਿਆ ਜਮ ਨਿਹਾੜਾ ਜਮ ਸ਼੍ਰੀ ਸਿੰਘ ਦੇ ਮਨ ਭਾਵੇ।
ਸਤਿ ਸ੍ਰੀ ਅਕਾਲ।